ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਹਾਦਸਾ ਹੋਇਆ ਸੀਗਾ। ਇੱਕ ਸੈਂਤੀ ਸਾਲਾਂ ਦੀ ਕੁੜੀ ਨੂੰ ਮਾਰ ਦਿੱਤਾ ਸੀਗਾ ICE ਦੇ ਵੱਲੋਂ ਗੋਲੀ ਮਾਰ ਕੇ। ਉਹਦੇ ਸਿਰ ਦੇ ਵਿੱਚ ਗੋਲੀ ਲੱਗਣ ਦੇ ਕਰਕੇ ਮੌਕੇ ਤੇ ਹੀ ਮੌਤ ਹੋ ਗਈ ਸੀਗੀ, ਜਿਹਦੀ ਵਜ੍ਹਾ ਤੋਂ ਬਹੁਤ ਜ਼ਿਆਦਾ ਪ੍ਰੋਟੈਸਟ ਹੋ ਰਹੇ ਸੀ ਤੇ ਇਹ ਮੰਨਿਆ ਜਾ ਰਿਹਾ ਸੀ ਕਿ ICE ਥੋੜਾ ਜਿਹਾ ਬੈਕਫੁੱਟ ਤੇ ਜਾਏਗੀ, ਥੋੜੀ ਜਿਹੀ ਢਿੱਲ ਵਰਤੇਗੀ, ਪਰ ਨਹੀਂ, ਸਾਰੇ ਲੋਕਾਂ ਦੀਆਂ ਆਸਾਂ, ਜੋ ਲੋਕ ਸੋਚ ਰਹੇ ਤੇ ਉਸ ਤੋਂ ਉਲਟਾ ਹੋ ਰਿਹਾ। ICE ਨੇ ਤਾਂ ਆਪਣੀ ਹੋਰ ਜ਼ਿਆਦਾ ਤੇਜ਼ੀ ਫੜ ਲਈ ਆ, ਡੋਰ ਟੂ ਡੋਰ ਚੈਕਿੰਗ ਹੋਣ ਲੱਗ ਗਿਆ। ਜੀ ਹਾਂਜੀ, ਹੁਣ ICE ਘਰਾਂ 'ਚ ਜਾ ਜਾ ਕੇ, ਇੱਕ ਤੋਂ ਇੱਕ ਘਰ ਦੇ ਵਿੱਚ ਜਾ ਜਾ ਕੇ ਚੈਕਿੰਗ ਹੋ ਰਹੀ ਆ। ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਦੱਸਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਕਿ ਮਿਨੀਸੋਟਾ ਦੇ ਵਿੱਚ ਕੀ ਕੁਝ ਹੋ ਰਿਹਾ। ਇਸ ਤਰ੍ਹਾਂ ਦੀ ਇੱਕ ਕੰਪੇਨ ਚੱਲਦੀ ਪਈ ਆ ਕਿ ਜਿੰਨੇ ਵੀ ਇੱਥੇ ਇਲੀਗਲ ਡਾਕੂਮੈਂਟਡ ਹੈਗੇ ਆ ਜਾਂ ਜਿਨ੍ਹਾਂ ਨੇ ਫੇਕ ਤਰੀਕੇ ਨਾਲ ਪੇਪਰ ਲਿੱਤੇ ਆ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਹੋਮ ਕੰਟਰੀ 'ਚ ਭੇਜਿਆ ਜਾਵੇਗਾ। ਟਾਰਗੇਟ ਦਿੱਤਾ ਹੋਇਆ ICE ਵਾਲਿਆਂ ਨੂੰ ਕਿ ਦਸ ਲੱਖ ਲੋਕਾਂ ਨੂੰ ਇੱਥੋਂ ਆਪਾਂ ਕੱਢਣਾ ਹੀ ਕੱਢਣਾ, ਜੋ ਮਰਜ਼ੀ ਹੋ ਜਾਵੇ, ਕਿਉਂਕਿ ਇਹਨਾਂ ਨੇ ਬਹੁਤ ਫੇਕ ਤਰੀਕੇ ਨਾਲ ਪੇਪਰ ਲਿੱਤੇ ਹੋਏ ਆ। ਸੋ ਵੀਡੀਓ ਤੇ ਇਦਾਂ ਦੀਆਂ ਸਾਹਮਣੇ ਆਉਂਦੀ ਹੈ ਕਿ ਕਿਸ ਤਰ੍ਹਾਂ ਹੁਣ ICE ਨੂੰ ਪਿੱਛੇ ਹਟਣ ਦੀ ਬਜਾਏ, ਕਿਉਂਕਿ ਹਰ ਕੋਈ ਇਹ ਸੋਚਦਾ ਸੀ ਕਿ ਪ੍ਰੋਟੈਸਟ ਬਹੁਤ ਵੱਡੀ ਗਿਣਤੀ 'ਚ ਹੋ ਰਿਹਾ, ਉਹ ਕਿਹੜੀ ਸਟੇਟ ਆ, ਕਿਹੜੀ ਸਿਟੀ ਆ ਜਿੱਥੇ ਲੋਕ ਸੜਕਾਂ ਦੇ ਉੱਪਰ ਨਹੀਂ ਨਿਕਲੇ ਕਿ ਰੈਨੀ ਗੁੱਡ ਨਾਲ ਜੋ ਹੋਇਆ ਗਲਤ ਹੋਇਆ, ਗੋਲੀ ਮਾਰ ਕੇ ਉਹਦੀ ਮੌਤ ਕਰ ਦਿੱਤੀ, ਜਿਹਦੇ ਤਿੰਨ ਬੱਚੇ ਸੀਗੇ, ਉਹ ਸਿੰਗਲ ਮਦਰ ਸੀਗੀ। ਸੋ ਉਹਦੇ ਲਈ ਹੁਣ ਹੱਕ ਦੇ ਵਿੱਚ ਅਫਸੋਸ ਦੇ ਨਾਲ ਇਮੀਗ੍ਰਾਂਟ ਸਾਰੇ ਦੇ ਸਾਰੇ ਜਾਂ ਉੱਥੋਂ ਦੇ ਗੋਰੇ ਵੀ ਸੜਕਾਂ ਦੇ ਉਤਰੇ ਹੋਏ। ਪਰ ਸੋਚਿਆ ਜਾਂਦਾ ਸੀਗਾ, ਪਰ ਇਹ ਚੀਜ਼ ਸੋਚਿਆ ਜਾਂਦਾ ਸੀਗਾ ਕਿ ICE ਹੁਣ ਪਿੱਛੇ ਹਟੇਗੀ, ਟਰੰਪ ਪ੍ਰਸ਼ਾਸਨ ਥੋੜਾ ਸੋਚੇਗਾ ਕਿ ਢਿੱਲ ਵਰਤੀ ਜਾਣੀ ਚਾਹੀਦੀ ਆ ਕਿਉਂਕਿ ਲੋਕ ਖਿਲਾਫ ਹੋ ਗਿਆ, ਪਰ ਨਹੀਂ, ਜਿਸ ਤਰ੍ਹਾਂ ਕ੍ਰਿਸਟੀ ਨਿਓਮ ਦੇ ਬਿਆਨ ਆਇਆ ਕਿ ਸਾਡੇ ਏਜੰਟਾਂ ਦੀ ਕੋਈ ਗਲਤੀ ਨਹੀਂ, ਆਫੀਸਰ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਆ। ਸੋ ਜਿਸ ਤਰ੍ਹਾਂ ਉੱਪਰੋਂ ਸ਼ਹਿ ਮਿਲੀ ਆ, ਹੋਰ ਉੱਥੇ ਫੈਡਰਲ ਏਜੰਟ ਜਾਂ ICE ਦੇ ਏਜੰਟ ਹੋਰ ਉੱਥੇ ਤਾਇਨਾਤ ਕਰਤੇ ਵੱਡੀ ਗਿਣਤੀ ਦੇ ਵਿੱਚ। ਜੀ ਹਾਂ, ਇਹ ਕਾਰਵਾਈ ਰੁਕਣ ਦਾ ਨਾਂ ਨਹੀਂ ਲੈ ਰਹੀ, ਉਲਟਾ ਹੋਰ ਸਖਤੀ ਦੇ ਨਾਲ ਕਾਰਵਾਈ ਕਰ ਰਹੀ ਹੈ ਜੀ। ਇਹ ਵੀਡੀਓ ਇੱਕ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਏਜੰਟ ਆ ਜਿਹੜੇ ICE ਦੇ, ਉਹ ਘਰ ਦੇ ਵਿੱਚ ਰੇਡ ਕਰਦੇ ਆ ਤੇ ਉੱਥੋਂ ਔਰਤ ਇੱਕ ਵੀਡੀਓ ਬਣਾਉਂਦੀ ਹੈ ਜਿਹੜੀ ਕਿ ਇਹ ਕਹਿ ਰਹੀ ਆ ਕਿ ਤੁਹਾਡੇ ਕੋਲ ਵਾਰੰਟ ਹੈਗਾ ਘਰ ਦੇ ਵਿੱਚ ਆਉਣ ਦਾ। ਸੋ ICE ਵਾਲੇ ਇਹ ਕਹਿ ਰਹੇ ਆ ਕਿ ਸਾਨੂੰ ਕੋਈ ਜ਼ਰੂਰਤ ਨਹੀਂ ਕਿਸੇ ਵਾਰੰਟ ਦੀ, ਸਾਡੇ ਕੋਲ ਪਾਵਰ ਹੈਗੀ ਆ। ਸੋ ਜੋ ਲੋਕ ਕਹਿ ਰਹੇ ਆ ਨਾ ਕਿ ICE ਆਪਣੀ ਪਾਵਰ ਦਾ ਨਜਾਇਜ਼ ਵਰਤੋਂ ਕਰਦੀ ਪਈ ਆ, ਸੇਮ ਇਹ ਵੀਡੀਓ ਦੇ ਵਿੱਚ ਦਿਖ ਰਿਹਾ ਕਿਸ ਤਰ੍ਹਾਂ ਇੱਕ ਮਦਰ ਨੂੰ, ਜਿਹਦੇ ਛੋਟੇ-ਛੋਟੇ ਬੱਚੇ ਆ, ਉਹਦੇ ਉੱਪਰ ਇਸ ਤਰ੍ਹਾਂ ਟਾਰਗੇਟ ਕਰ ਰਹੀ ਆ, ਉਹਨੂੰ ਇਸ ਤਰ੍ਹਾਂ ਹਮਲਾ ਕਰ ਰਹੀ ਹੈ ਉਹਦੇ ਘਰ ਦੇ ਉੱਪਰ ਕਿ ਜਿਸ ਤਰ੍ਹਾਂ ਕੋਈ ਟੈਰਰਿਸਟ ਹੋਵੇ ਜਾਂ ਕੋਈ ਅੱਤਵਾਦੀ ਇਸ ਘਰ ਦੇ ਵਿੱਚ ਹੋਵੇ। ਤੁਸੀਂ ਇਹ ਵੀਡੀਓ ਵੀ ਮੈਂ ਨਾਲ ਚਲਾ ਕੇ ਰੱਖੂੰਗਾ, ਕਿਸ ਤਰ੍ਹਾਂ ਕਰ ਰਹੀ ਆ ICE. ਪਹਿਲਾਂ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਆਪਾਂ ਥੋੜੀ ਜਿਹੀ ਗੱਲ ਕਰਦੇ ਹਾਂ।
Where is the warrant? Where is the warrant?
Where is it? Can you put the guns down though? Can you put the guns down? There's kids in this house. He said he doesn't have to show a warrant.
ਇਸ ਵੀਡੀਓ ਦੇ ਵਿੱਚ ਆਈਸ ਦੀਆਂ ਸਾਰੀਆਂ ਹੱਦਾਂ ਪਾਰ ਹੋਈਆਂ ਹੋਈਆਂ। ਸੋਚਣ ਵਾਲੀ ਗੱਲ ਇਹ ਆ ਕਿ ਇੱਕ ਔਰਤ ਲਈ ਔਰ ਛੋਟੇ-ਛੋਟੇ ਬੱਚਿਆਂ ਦੇ ਉੱਪਰ ਗੰਨ ਤਾਣ ਦੇਣੀ ਕੋਈ ਜ਼ਰੂਰੀ ਆ? ਜਾਂ ਬਾਈ ਚਾਂਸ ਜਿਸ ਤਰ੍ਹਾਂ ਉਹ ਔਰਤ ਦੀ ਜਾਨ ਗਈ ਆ, ਤਾਂ ਇਸ ਤਰ੍ਹਾਂ ਇਹ ਬੱਚੇ ਦੀ ਜਾਂ ਕਿਸੇ ਔਰਤ ਦੀ ਜਾਨ ਜਾ ਸਕਦੀ ਸੀ। ਸੋ ਇਸ ਤਰ੍ਹਾਂ ਕਿਉਂ ਕਰ ਰਹੀ ਆਈਸ? ਕਿਉਂ ਐਡੀ ਮਜਬੂਰੀ ਬਣੀ ਹੋਈ ਆਈਸ ਦੀ? ਕਿਉਂਕਿ ਆਈਸ ਏਜੰਟਾਂ ਨੂੰ, ਆਈਸ ਦੇ ਆਫੀਸਰਾਂ ਨੂੰ ਉੱਪਰੋਂ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਪਿਆ ਹੋਇਆ ਨਾ ਟਰੰਪ ਪ੍ਰਸ਼ਾਸਨ ਦਾ, ਸੋ ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਐਸੇ ਦੀ ਪਾਵਰ ਆ, ਤੁਹਾਨੂੰ ਪਤਾ ਹੈ ਜਿਹਦੀ ਪਾਵਰ ਆ, ਜਿਹਦੇ ਹੱਥ 'ਚ ਹੁੰਦੀ, ਉਹ ਕੁਝ ਵੀ ਕਰ ਸਕਦਾ। ਸੋ ਇਸ ਟਾਈਮ ਦੇ ਉੱਤੇ ਆਈਸ ਨੂੰ ਇੰਨਾ ਫ੍ਰੀ ਹੈਂਡ ਕੀਤਾ ਹੋਇਆ, ਇੰਨੀ ਕੁ ਜ਼ਿਆਦਾ ਪਾਵਰ ਮਿਲੀ ਹੋਈ ਆ ਕਿ ਆਈਸ ਨੇ ਬੈਕਫੁੱਟ ਤੇ ਕੀ ਜਾਣਾ ਸੀ, ਨਰਮੀ ਕੀ ਦਿਖਾਉਣੀ ਸੀ। ਆਈਸ ਹੁਣ ਉਨੀ ਜ਼ਿਆਦਾ ਅਗਰੈਸਿਵ ਹੋ ਰਹੀ ਆ, ਉਨੀ ਜ਼ਿਆਦਾ ਜ਼ਿਆਦਾ ਸਖਤੀ ਦੇ ਨਾਲ ਚੈਕਿੰਗ ਹੋ ਰਹੀ ਆ। ਤੇ ਆਈਸ ਦੀ ਆ ਤੁਸੀਂ ਵੀਡੀਓਜ਼ ਲਗਾਤਾਰ ਦੇਖ ਰਹੇ ਆ। ਪਹਿਲਾਂ ਇਹ ਪ੍ਰੋਟੈਸਟਰ ਨੂੰ ਸਿਰਫ ਔਰ ਸਿਰਫ ਬੈਕਫੁੱਟ ਤੇ ਕਰਦੀ ਸੀ ਕਿ ਬੈਕਅਪ, ਬੈਕਅਪ, ਪਰ ਇਸ ਟਾਈਮ ਦੇ ਉੱਪਰ ਜਿਹੜਾ ਪ੍ਰੋਟੈਸਟਰ ਆ, ਜਿੰਨੇ ਵੀ ਪ੍ਰੋਟੈਸਟ ਕਰ ਰਹੇ ਆ, ਉਹਨਾਂ ਨੂੰ ਵੀ ਡਿਟੇਨ ਕਰ ਰਹੀ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਰਹੀ ਆ, ਉਹਨਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ ਆਈਸ ਕਿ ਤੁਸੀਂ ਇਹ ਸਾਰਾ ਕੁਝ ਨਾ ਕਰੋ। ਪਰ ਲੋਕ ਸੜਕਾਂ ਤੇ ਉਤਰੇ ਆ। ਦੇਖਣ ਵਾਲੀ ਗੱਲ ਇਹ ਹੋਏਗੀ ਕਿ ਹੁਣ ਇਹ ਜਿੰਨੇ ਵੀ ਇਹ ਪ੍ਰੋਟੈਸਟ ਹੋ ਰਹੇ ਆ, ਇਸ ਤੋਂ ਵੀ ਵੱਡੇ ਹੋਣਗੇ ਜਾਂ ਫਿਰ ਆਈਸ ਜਾਂ ਫਿਰ ਆਈਸ ਇੰਨੀ ਜ਼ਿਆਦਾ ਹੋਰ ਸਖਤੀ ਕਰ ਦੇਗੀ ਕਿ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਲੁਕਣਾ ਪਵੇਗਾ। ਪਰ ਹੁਣ ਸੋਚਣ ਵਾਲੀ ਗੱਲ ਇਹ ਆ ਕਿ ਜਿੰਨੇ ਵੀ ਅਨਡਾਕੂਮੈਂਟ ਲੋਕ ਆ, ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਆ, ਕੱਚੇ ਆ ਜਿਹੜੇ ਇੱਥੇ, ਉਹ ਹੁਣ ਜਾਣਗੇ ਜਾਣਗੇ ਕਿੱਥੇ? ਲੋਕਾਂ ਨੇ ਕੰਮ ਛੱਡਤੇ ਆਪਣੇ ਵੀ ਕੰਮਾਂ ਦੇ ਉੱਪਰ ਚੈਕਿੰਗ ਹੋ ਰਹੀ ਆ, ਲੋਕ ਘਰਾਂ 'ਚ ਬਹਿ ਗਏ ਆ। ਪਰ ਹੁਣ ਆਈਸ ਆ ਘਰ ਤਾਂ ਦੇ ਵਿੱਚ ਪਹੁੰਚ ਗਈ, ਡੋਰ ਟੂ ਡੋਰ ਚੈਕਿੰਗ ਕਰਨ ਲੱਗ ਗਈ, ਹੁਣ ਕਿੱਥੇ ਜਾਣਗੇ? ਸੋ ਐਸੇ ਲਈ ਜਿਹੜੀ ਆਈਸ ਦੀ ਇਹ ਨਿਊਜ਼ ਆ ਰਹੀ ਸੀ ਨਾ ਕਿ ਆਈਸ ਵੇਅਰ ਹਾਊਸ ਦਾ ਦੇਖ ਰਹੀ ਆ, ਇਹਨਾਂ ਦੇ ਕੰਟਰੈਕਟ ਲੱਭ ਰਹੀ ਆ ਕਿ ਅਸੀਂ ਵੇਅਰ ਹਾਊਸ ਦਾ ਇਸਤੇਮਾਲ ਕਰਨਾ, ਕਿਉਂਕਿ ਜਿਹੜੇ ਡਿਟੇਨਿੰਗ ਸੈਂਟਰ ਉਹਨਾਂ ਨੇ ਤਾਂ ਰਿਕਾਰਡ ਪਹਿਲਾਂ ਹੀ ਤੋੜ ਦਿੱਤੇ ਆ, ਉਹ ਤਾਂ ਪਹਿਲਾਂ ਹੀ ਫੁੱਲ ਹੋਏ ਆ। ਸੋ ਹੁਣ ਇਹ ਵੇਅਰ ਹਾਊਸ ਦਾ ਇਸਤੇਮਾਲ ਕਰੇਗੀ ਲੋਕਾਂ ਨੂੰ ਡਿਟੇਨ ਕਰਨ ਦੇ ਲਈ। ਜੀ ਹਾਂਜੀ, ਹੁਣ ਜਿਸ ਤਰ੍ਹਾਂ ਇਹ ਸਖਤੀ ਚੱਲਦੀ ਪਈ ਆ, ਤਾਂ ਇਸ ਤੋਂ ਇਹ ਨਿਊਜ਼ ਵੀ ਜਾ ਰਹੀਆਂ ਜਿਹੜੀਆਂ ਸਹੀ ਹੁੰਦੀਆਂ ਜਾਪਦੀਆਂ ਕਿ ਵਾਕਈ ਹੀ ਹੁਣ ਲੋਕਾਂ ਨੂੰ ਵੇਅਰ ਹਾਊਸ ਦੇ ਵਿੱਚ ਰੱਖਿਆ ਜਾਏਗਾ, ਕਿ ਉਹਨਾਂ ਨੂੰ ਜਲਦੀ ਹੀ ਡਿਪੋਰਟ ਕੀਤਾ ਜਾਏਗਾ। ਜੋ ਅਮਰੀਕਾ ਤੋਂ ਇਹ ਖਬਰਾਂ ਆ ਰਹੀਆਂ ਬਿਲਕੁਲ ਵੀ ਠੀਕ ਨਹੀਂ, ਔਰ ਜਿੰਨੇ ਵੀ ਇਮੀਗ੍ਰਾਂਟਸ ਆ ਉਹ ਸਾਰਿਆਂ ਦੇ ਲਈ ਤਕਰੀਬਨ ਤਕਰੀਬਨ ਬੁਰੀਆਂ ਹੀ ਆ, ਕਿਉਂਕਿ ਹੁਣ ਕੱਲ ਇੱਕ ਟਰੰਪ ਸਾਹਿਬ ਨੇ ਹੋਰ ਇੱਕ ਟਵੀਟ ਛੱਡ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਸ਼ੋਅ ਕੀਤਾ ਇੱਕ ਲੱਖ ਵੀਜ਼ਾ ਕੈਂਸਲ ਕਰ ਦਿੱਤਾ ਦੋ ਹਜ਼ਾਰ ਪੱਚੀ ਦੇ ਵਿੱਚ, ਜਿਹਦੀ ਗਿਣਤੀ ਦੋ ਹਜ਼ਾਰ ਚੌਵੀ ਤੋਂ ਸਿੱਧੀ ਹੀ ਡਬਲ ਹੋ ਗਈ। ਦੋ ਹਜ਼ਾਰ ਚੌਵੀ ਦੇ ਵਿੱਚ ਚਾਲੀ ਹਜ਼ਾਰ ਬੰਦਿਆਂ ਦੇ ਵੀਜ਼ੇ ਰੱਦ ਹੋਏ ਸੀ, ਇਸ ਦੇ ਵਿੱਚ ਇੱਕ ਲੱਖ ਤੋਂ ਜ਼ਿਆਦਾ ਵੀਜ਼ੇ ਰੱਦ ਹੋਏ, ਜਿਸ 'ਚ ਅੱਠ ਹਜ਼ਾਰ ਤੋਂ ਇਕੱਲੇ ਸਟੂਡੈਂਟ ਹੀ ਆ ਜਿਨ੍ਹਾਂ ਨੂੰ ਵੀਜ਼ੇ ਰੱਦ ਕੀਤੇ। ਔਰ ਛੋਟੀ ਤੋਂ ਛੋਟੀ ਤੁਹਾਡੀ ਕੋਈ ਮਿਸਟੇਕ, ਚਾਹੇ ਤੁਹਾਡੇ ਕੋਲ ਕੁਝ ਵੀ ਆ, ਪਰ ਤੁਹਾਡੀ ਛੋਟੀ ਤੋਂ ਛੋਟੀ ਮਿਸਟੇਕ ਵੀ ਤੁਹਾਡੇ ਵੀਜ਼ਾ ਰੱਦ, ਤੁਹਾਡਾ ਸਟੇਟਸ ਖਤਮ ਕਰਨ ਦੇ ਲਈ ਕਾਫੀ ਆ, ਕਿਉਂਕਿ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਆ। ਤੁਸੀਂ ਪੀ ਕੇ ਗੱਡੀ ਚਲਾਉਂਦੇ ਆ, ਗੁਆਂਢੀ ਨਾਲ, ਨੇਬਰ ਨਾਲ ਲੜਦੇ ਹੋ, ਆਪਣੇ ਨਾਲ ਨਸ਼ਾ ਪੀਂਦੇ ਹੋ, ਨਸ਼ਾ ਕੱਖ ਆਪਣੇ ਕੋਲ ਰੱਖਦੇ ਹੋ, ਵੇਚਦੇ ਹੋ, ਐਦਾਂ ਦੀਆਂ ਗਲਤੀਆਂ ਹੀ ਕਾਫੀ ਆ ਤੁਹਾਡਾ ਸਾਰਾ ਕੁਝ ਖਰਾਬ ਕਰਨ ਦੇ ਲਈ, ਤੁਹਾਡੀ ਪੂਰੀ ਲਾਈਫ ਖਰਾਬ ਕਰਕੇ, ਉਖਾੜ ਕੇ ਅਮਰੀਕਾ 'ਚ ਤੁਹਾਨੂੰ ਵਾਪਸ ਡਿਪੋਰਟ ਕਰਨ ਦੇ ਲਈ। ਸੋ ਆਈਸ ਬਹੁਤ ਸਖਤੀ ਦੇ ਨਾਲ ਕਾਰਵਾਈ ਕਰ ਰਹੀ ਆ। ਜੋ ਕੁਝ ਸੋਚ ਰਹੇ ਸੀ ਉਹ ਕੁਝ ਨਹੀਂ ਹੋ ਰਿਹਾ। ਇੱਕ ਔਰਤ ਦੀ ਜਾਨ ਚਲੀ ਗਈ, ਫਿਰ ਤੋਂ ਗੋਲੀਬਾਰੀ ਦੀ ਖਬਰਾਂ ਆ ਰਹੀਆਂ। ਆਈਸ ਪਿੱਛੇ ਹਟਣ ਦਾ ਨਾਂ ਨਹੀਂ ਲੈ ਰਹੀ ਔਰ ਇਸ ਦੇ ਉੱਪਰ ਸਿਰਫ ਸਿਰਫ ਹੱਥ ਟਰੰਪ ਪ੍ਰਸ਼ਾਸਨ ਦਾ। ਜੋ ਟਰੰਪ ਸਾਹਿਬ ਨੇ ਗੁੱਸੇ ਦੇ ਵਿੱਚ ਕਿਹਾ ਹੋਇਆ, ਉਹ ਉਹਨਾਂ ਨੇ ਕਰ ਹੀ ਦੇਣਾ। ਬਾਕੀ I hope, ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਜਿੰਨੇ ਇਮੀਗ੍ਰੈਂਟਸ ਸਾਰੇ ਸੇਫ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਬਾਕੀ ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਹੋਇਆ, ਦੱਸਣਾ ਹੋਇਆ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਾਕੀ ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ। Thank you.